ਹੁਣ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਅੱਜ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਬਾਬੇ ਬਕਾਲੇ 'ਚ ਆ ਕੇ ਅੰਮ੍ਰਿਤ ਰੂਪ ਬਾਣੀ ਦਾ ਆਪਾਂ ਵਿਚਾਰ Kirtan ਸੁਣੀਏ ਅਤੇ ਇਸ ਵਿਚਾਰ ਨੂੰ ਭਾਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਸਰੀਰ ਮਸਤਾਨਾ ਹੋਣੇ ਕਰਕੇ ਦਾਸ ਸਮਰੱਥ ਰਿਹਾ ਹੈ, ਅੱਜ ਤੁਸੀਂ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਆਪ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਦੇ ਦਰਸ਼ਨ ਦੇ ਰਹੇ ਹਨ, ਕਿਰਪਾ ਕਰਦੇ ਹਨ। ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਇਹ ਵਾਰ ਹੈ, 13 ਸ਼ਲੋਕ ਹੋ ਚੁੱਕੇ ਹੈ, ਗੂਜਰੀ ਦੂਜੀ ਵਾਰ ਹੈ। ਹੁਣ 14ਵੇਂ ਸ਼ਲੋਕ ਵਿੱਚ ਗੁਰੂ ਸਾਹਿਬ ਜੀ ਸਿੱਖ ਸੰਗਤਾਂ ਦੇ ਤਾਈਂ ਪ੍ਰੇਮ ਨਾਲ ਕਿਰਪਾ ਕਰਕੇ ਉਪਦੇਸ਼ ਬਖਸ਼ਦੇ ਹਨ।
ਸ਼ਲੋਕ ਮਹੱਲਾ ਪੰਜਵਾ। ਜਾ ਕਉ ਭਏ ਕਿ੍ਪਾਲ ਪ੍ਰਭ।
ਹੇ ਭਾਈ, ਜਿਨ੍ਹਾਂ ਦੇ ਤੇ ਪ੍ਰਭੂ ਨਾਮ ਸਮਰੱਥ ਦਾ ਹੈ, ਪ੍ਰਭੂ ਭੂ ਆਦਿਕਾਂ ਨੂੰ ਪ੍ਰਵਿਰਤ ਕਰਨ ਵਾਲਾ ਜੋ ਪਰਮੇਸ਼ਰ ਹੈ, ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦੇ ਘਰ ਕਿਰਪਾਲੂ ਹੋਏ ਹਨ।
ਹਰ ਹਰ ਸੇਈ ਜਪਾਤ।
ਉਹ ਭਾਈ ਹਰ ਹਰ ਪਰਮੇਸ਼ਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਸਭਨਾਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਉਸ ਪਰਮੇਸ਼ਰ ਨੂੰ ਸੇਈ ਉਹ ਪੁਰਖ ਜਪਦੇ ਹਨ ਤੇ ਜਪਾਉਂਦੇ ਹਨ।
ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਪ੍ਰੀਤੀ ਲੱਗ ਗਈ ਹੈ ਰਮੰਤੀ ਰਾਮਾ, ਜੋ ਰਮਿਆ ਹੋਇਆ ਸਾਰਿਆਂ ਥਾਂ 'ਚ ਵਿਆਪਕ ਪਰਮੇਸ਼ਰ ਹੈ, ਉਹਦੇ ਰਾਮ ਦੇ ਨਾਮ ਨਾਲ ਪ੍ਰੀਤੀ ਲੱਗ ਗਈ ਹੈ।
ਭੇਟਤ ਸਾਧ ਸੰਗਾਤ।
ਪ੍ਰੀਤੀ ਲੱਗਣ ਦਾ ਕਾਰਨ ਦੱਸਦੇ ਹਨ ਕਿ ਭੇਟ ਮਿਲਣੇ ਕਰਕੇ ਸਾਧ ਸੰਗਾਤ, ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੋਇਆ ਹੈ, ਉਹਨਾਂ ਸ੍ਰੇਸ਼ਟ ਪੁਰਖਾਂ ਦੀ ਸੰਗਤ ਦੇ ਨਾਲ ਮਿਲਣੇ ਕਰਕੇ।
ਮਹੱਲਾ ਪੰਜਵਾ। ਰਾਮ ਰਮਹੁ ਬੜ ਭਾਗੀ ਹੋ।
ਉਪਦੇਸ਼ ਦਿੰਦੇ ਹਨ ਸਤਿਗੁਰੂ ਜੀ, ਹੇ ਵੱਡਿਆਂ ਭਾਗਾਂ ਵਾਲਿਓ, ਜੋ ਰਮਿਆ ਹੋਇਆ ਰਾਮ ਹੈ ਉਸ ਨੂੰ ਰਮੋ ਉਚਾਰਨਾ ਕਰੋ, ਉਸ ਵਿੱਚ ਰਚਨਾ ਕਰੋ, ਹਰ ਵਕਤ ਮਹਾਰਾਜ ਦੇ ਉਚਾਰਨ ਜੁੜੋ ਮਨ ਬਾਣੀ ਸਰੀਰ ਕਰਕੇ।
ਜਲ ਥਲ ਮਹੀਅਲ ਸੋਇ।
ਉਹ ਪਰਮੇਸ਼ਰ ਮਹਾਰਾਜ ਕਿੱਥੇ ਰਹਿੰਦਾ ਹੈ? ਅਯੁੱਧਿਆਪੁਰੀ 'ਚ ਰਹਿੰਦਾ ਹੈ ਜਾਂ ਖੀਰ ਸਮੁੰਦਰ 'ਚ ਰਹਿੰਦਾ ਹੈ ਜਾਂ ਸਮੁੰਦਰ 'ਚ ਰਹਿੰਦਾ ਹੈ ਜਾਂ ਦੇਵਲੋਕ 'ਚ ਰਹਿੰਦਾ ਹੈ ਜਾਂ ਬੈਕੁੰਠ 'ਚ ਰਹਿੰਦਾ ਹੈ? ਤਾਂ ਮਹਾਰਾਜ ਕਹਿੰਦੇ ਜਲ ਥਲ ਮਹੀਅਲ ਸੋਏ, ਪ੍ਰਿਥਵੀ ਵਿੱਚ ਵੀ, ਆਕਾਸ਼ ਵਿੱਚ ਵੀ ਤੇ ਥਲਾਂ ਵਿੱਚ, ਮਾਰੂ ਥਲਾਂ ਬੰਬਿਆਂ ਰੇਤਿਆਂ ਵਿੱਚ ਵੀ ਅਤੇ ਇਸੇ ਜਲਾਂ ਵਾਲੇ ਥਾਵਾਂ ਵਿੱਚ ਵੀ, ਆਕਾਸ਼ ਵਿੱਚ ਵੀ ਸੋ ਪਰਮੇਸ਼ਰ ਵਿਆਪਕ ਹੈ। ਜਲ ਪ੍ਰੇਮੀਆਂ ਦੇ ਹਿਰਦਿਆਂ ਵਿੱਚ ਵੀ, ਥਲ ਜਿਹੜੇ ਖੁਸ਼ਕ ਆਦਮੀ ਹੈ, ਕੇਵਲ ਵਿਵਹਾਰੀ ਦੁਨੀਆ ਦੇ ਮਤਲਬ ਨੂੰ ਸਿੱਧ ਕਰਨ ਵਾਲੇ ਨਸਰਦਕ ਪੁਰਖ ਜਿਹੜੇ ਮਾਰੂ ਥਲਾਂ ਦੀ ਨਿਆਈ ਹਨ, ਉਹਨਾਂ ਦੇ ਹਿਰਦਿਆਂ 'ਚ ਵੀ, ਨਹੀਂ ਬੁੱਧੀ ਅੰਦਰ ਵੀ, ਅਲ ਹਿਰਦੇ ਰੂਪੀ ਆਕਾਸ਼ 'ਚ ਵੀ ਸੋ ਪਰਮੇਸ਼ਰ ਵਿਆਪਕ ਹੈ।
ਨਾਨਕ ਨਾਮ ਆਰਾਧਿਐ।
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ ਦਿਲ ਦੀ ਭਾਵਨਾ ਨਾਲ ਚੇਤੇ ਕਰਨੇ ਕਰਕੇ।
ਬਿਘਨ ਨਾ ਲਾਗੈ ਕੋਇ।
ਫੇਰ ਕੋਈ ਵੀ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਭਾਈ ਲੱਗਦਾ ਹੈ।
ਪੌੜੀ ਭਗਤਾ ਕਾ ਬੋਲਿਆ ਪ੍ਰਵਾਨ ਹੈ।
ਜੋ ਭਗਤ ਜਨ ਮਹਾਰਾਜ ਦੇ ਪਿਆਰੇ ਭਾਵ ਭਗਤੀ ਵੀ ਜੁੜੇ ਹੋਏ, ਜਿਨ੍ਹਾਂ ਨੂੰ ਭਾਵ ਨਾਲ ਪ੍ਰੇਮ ਗਤ ਪ੍ਰਾਪਤ ਹੋਇਆ ਹੈ, ਐਸੇ ਜਿਹਨਾਂ ਨੂੰ ਭਾਵ ਪ੍ਰਕਾਸ਼ ਗਤ ਪ੍ਰਾਪਤ ਹੋਇਆ ਹੈ, ਜਿਨ੍ਹਾਂ ਦੇ ਅੰਦਰ ਭਾਵ ਪ੍ਰਕਾਸ਼ ਹੋਇਆ ਤੇ ਗਤ ਮੁਕਤ ਰੂਪ ਹਨਗੇ ਜਿਹੜੇ, ਤੇ ਜਿਨ੍ਹਾਂ ਨੂੰ ਗਤ ਗਿਆਨ ਦੀ ਪ੍ਰਾਪਤੀ ਹੈ ਤੇ ਭਾਵ ਪ੍ਰਕਾਸ਼ ਸਰੂਪਾਨੰਦ ਦਾ ਪ੍ਰਕਾਸ਼ ਹੈ, ਐਸੇ ਜਿਹੜੇ ਭਗਤ ਹਨ,
ਭਗਤਾ ਕਾ ਬੋਲਿਆ ਪ੍ਰਵਾਨ ਹੈ।
ਉਹਨਾਂ ਭਗਤਾਂ ਦਾ ਬੋਲਿਆ ਹੋਇਆ ਜੋ ਬਚਨ ਮੂੰਹੋਂ ਨਿਕਲਦੇ ਭਗਤ ਮੁਖੈ ਦੇ ਬੋਲਦੇ ਸੇ ਬਚਨ ਹੋਵੰਦੇ, ਉਹ ਪ੍ਰਮਾਣਿਕ ਸਫਲਾ ਹੈ।
ਦਰਗਹਿ ਪਵੈ ਥਾਇ।
ਵਾਹਿਗੁਰੂ ਦੀ ਦਰਗਾਹ ਵਿੱਚ ਉਹ ਥਾਂ ਲੇਖੇ 'ਚ ਪੈਂਦਾ ਹੈ, ਪ੍ਰਵਾਨਗੀ 'ਚ ਪੈਂਦਾ, ਜੋ ਬਚਨ ਕਰ ਦਿੰਦੇ ਮਹਾਂਪੁਰਖ ਭਗਤ ਮੁਖੈ ਦੇ ਬੋਲਦੇ ਸੇ ਬਚਨ ਹੋਵੰਦੇ।
ਭਗਤਾ ਤੇਰੀ ਟੇਕ,
ਜੋ ਭਗਤ ਜਨ ਹਨ ਉਹਨਾਂ ਨੂੰ ਕੋਈ ਮਾਇਆ ਦੀ ਓਟ ਨਹੀਂ, ਕਿਸੇ ਰਾਜਸੀ ਪੁਰਖਾਂ ਦੀ ਓਟ ਨਹੀਂ, ਉਹਨਾਂ ਨੂੰ ਕੋਈ ਰਿੱਧੀਆਂ ਸਿੱਧੀਆਂ ਦੀ ਓਟ ਨਹੀਂ। ਉਹਨਾਂ ਤੋਂ ਭਗਤਾਂ ਜਨਾਂ ਨੂੰ ਮਹਾਰਾਜ ਤੇਰੀ ਟੇਕ ਓਟ ਹੈ।
ਰਤੇ ਸਚ ਨਾਇ।
ਹਰ ਵਕਤ ਸੱਚੇ ਪਾਤਸ਼ਾਹ ਤੇਰੇ ਨਾਮ ਵਿੱਚ ਰੰਗੇ ਰਹਿੰਦੇ ਹਨ।
ਜਿਸਨੋ ਹੋਏ ਕਿਰਪਾਲ,
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਆਪ ਕਿਰਪਾਲੂ ਹੁੰਦੇ ਹੋ, ਉਹਨਾਂ ਦਾ ਮਹਾਰਾਜ ਜੰਮਣ ਮਰਨ ਦਾ ਦੁੱਖ ਅਗਿਆਨ ਜਨ ਸਭ ਚਲਿਆ ਜਾਂਦਾ ਹੈ।
ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ,
ਜਿਹੜੇ ਮਹਾਰਾਜ ਭਗਤ ਤੇਰੇ ਹਨ ਦਇਆ ਦੇ ਘਰ,
ਉਹਨਾਂ ਮਿਹਰ ਪਾਏ।
ਉਹਨਾਂ ਤੇ ਤੂੰ ਮਿਹਰਬਾਨੀ ਪਾਉਣਾ ਹੈ ਸੱਚੇ ਪਾਤਸ਼ਾਹ, ਕਿਰਪਾ ਦ੍ਰਿਸ਼ਟੀ ਕਰਦਾ ਹੈ। ਜਿਵੇਂ ਉਹਨਾਂ ਤੇ ਮਿਹਰਬਾਨੀ ਪਾਈ ਹੈ, ਉਹਨਾਂ ਦੁਆਰਾ ਸਾਡੇ ਤੇ ਵੀ ਮਿਹਰਬਾਨੀ ਪਾਓ।
ਦੂਖ ਦਰਦ ਵੱਡ ਰੋਗ,
ਜਿਹੜਾ ਜੰਮਣ ਮਰਨ ਦਾ ਦੁੱਖ ਹੈ ਜੀ, ਤੇ ਰੋਗ ਹੈ ਹੰਕਾਰ ਆਦਿਕ, ਤੇ ਦੁੱਖ ਦਰਦ ਬੜ
ਦੂਖ ਦਰਦ ਵੱਡ ਰੋਗ,
ਦਰਦ ਅਵਿਦਿਆ ਆਦਿਕਾਂ ਦੀ ਜਿਹੜੀ ਪੀੜਾ ਹਨਗੀਆਂ, ਵੱਡਾ ਰੋਗ ਹੰਕਾਰ ਆਦਿ ਕੋਹੜ ਦੀ ਨਿਆਈ ਜੋ ਹੈ,
ਨਾ ਪੋਹੇ ਤਿਸ ਮਾਏ।
ਅਤੇ ਮਾਇਆ ਆਦਿਕ ਵੀ, ਇਹ ਸਾਰੇ ਉਹਨਾਂ ਨੂੰ ਪੋਹ ਨਹੀਂ ਸਕਦੇ, ਲੱਗ ਨਹੀਂ ਸਕਦੇ ਹਨ।
ਭਗਤਾ ਇਹੋ ਆਧਾਰ,
ਭਗਤਾਂ ਜਨਾਂ ਦਾ ਤਾਂ ਇਹ ਆਧਾਰ ਹੀ ਇਹੋ ਆਸਰਾ ਹੈ।
ਗੁਣ ਗੋਬਿੰਦ ਗਾਏ।
ਹਰ ਵਕਤ ਗੋਬਿੰਦ ਤੇਰੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ,
ਸਦਾ ਸਦਾ ਦਿਨ ਰੈਣ,
ਸਦਾ ਸਦਾ ਰਾਤ ਨੂੰ ਵੀ ਦਿਨੇ ਵੀ।
ਇੱਕੋ ਇੱਕ ਧਿਆਏ।
ਇੱਕੋ ਅਦਵੈਤ ਰੂਪ ਪਰਮੇਸ਼ਰ ਨੂੰ ਮਨ ਬਾਣੀ ਸਰੀਰ ਕਰਕੇ ਨਿਰਗੁਣ ਸਰਗੁਣ ਨੂੰ ਧਿਆਉਂਦੇ ਹਨ।
ਪੀਵਤ ਅੰਮ੍ਰਿਤ ਨਾਮ ਜਨ,
ਤੇਰੇ ਜਿਹੜੇ ਜਨ ਹੈ ਉਹ ਅੰਮ੍ਰਿਤ ਨਾਮ ਨੂੰ ਹਰ ਵਕਤ ਪੀਂਦੇ ਹਨ।
ਨਾਮੇ ਰਹੇ ਅਘਾਏ।
ਆਪਦੇ ਨਾਮ ਕਰਕੇ ਮਹਾਰਾਜ ਰੱਜੇ ਰਹਿੰਦੇ, ਤ੍ਰਿਪਤ ਹੋਏ ਰਹਿੰਦੇ ਹਨ ਹਰ ਵਕਤ।